ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Parbandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਨੌਂ ਅਕਤੂਬਰ ਹੈ। ਮੈਂ ਸੁਪ੍ਰੀਤ ਕੌਰ, ਕਲਾਸ ਨੌਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ਼ੇਖ ਫਰੀਦ ਜੀ ਆਖਦੇ ਹਨ, ਫਰੀਦਾ ਕੋਠੇ ਮੰਡਪ ਮਾੜੀਆ ਉਸਾਰੇ ਦੇ ਭੀ ਗਏ, ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਫਰੀਦ ਜੀ ਆਖਦੇ ਹਨ, ਘਰ, ਮਹਿਲ, ਮਾੜੀਆਂ ਉਸਾਰਨ ਵਾਲੇ ਸਭ ਕੁਝ ਛੱਡ ਕੇ ਸੰਸਾਰ ਤੋਂ ਤੁਰ ਗਏ। ਝੂਠਾ ਸੌਦਾ, ਝੂਠਾ ਵਪਾਰ ਕਰਕੇ ਕਬਰਾਂ ਵਿੱਚ ਜਾ ਲੰਮੇ ਪਏ ਹਨ, ਨਾਲ ਕੁਝ ਵੀ ਨਹੀਂ ਲੈ ਕੇ ਗਏ। ਫਰੀਦਾ ਖਿੰਖਣ ਮੇਖਾ ਅਗਲੀਆ, ਜਿੰਦ ਨ ਕਾਈ ਮੇਖ, ਵਾਰੀ ਆਪੋ ਆਪਣੀ ਚਲੇ ਮਸਾਇਖ ਸੇਖ। ਫਰੀਦ ਜੀ ਆਖਦੇ ਹਨ, ਗੋਦੜੀ ਨੂੰ ਬਹੁਤ ਟਾਕੀਆਂ ਲੱਗੀਆਂ ਹੁੰਦੀਆਂ ਹਨ, ਜਿੰਦ ਨੂੰ ਇੱਕ ਵੀ ਟਾਕੀ ਨਹੀਂ ਲੱਗੀ ਹੋਈ। ਕੀ ਪਤਾ ਇਹ ਕਿਸ ਸਮੇਂ ਸਰੀਰ ਨਾਲੋਂ ਵੱਖ ਹੋ ਜਾਵੇ। ਜਦੋਂ ਸੰਸਾਰ ਤੋਂ ਜਾਣ ਦੀ ਵਾਰੀ ਆਵੇਗੀ ਤਾਂ ਕੋਈ ਢਿੱਲ ਨਹੀਂ ਹੋਵੇਗੀ। ਵੱਡੇ ਵੱਡੇ ਸ਼ੇਖ, ਗਿਆਨਵਾਨ ਸਾਰੇ ਸੰਸਾਰ ਤੋਂ ਤੁਰ ਗਏ, ਬਾਕੀ ਤੁਰੀ ਜਾ ਰਹੇ ਹਨ, ਸਾਰੇ ਕੂਚ ਕਰ ਜਾਣਗੇ। ਫਰੀਦਾ ਦਹੁ ਦੀਵੀ ਬਲੰਦਿਆ ਮਲਕ ਬੈਠਾ ਆਏ, ਗੜ ਲੀਤਾ ਘਟ ਲੁਟਿਆ ਦੀਵੜੇ ਗਿਆ ਬੁਝਾਏ। ਫਰੀਦ ਜੀ ਆਖਦੇ ਹਨ, ਦੋਹਾਂ ਅੱਖਾਂ ਦੇ ਸਾਹਮਣੇ ਮੌਤ ਦਾ ਫਰਿਸ਼ਤਾ ਬੰਦੇ ਦੇ ਸਿਰ ਤੇ ਆ ਕੇ ਬੈਠ ਜਾਂਦਾ ਹੈ। ਉਹ ਮਨੁੱਖ ਦੇ ਸਰੀਰ ਰੂਪ ਕਿਲ੍ਹੇ ਉੱਪਰ ਕਬਜ਼ਾ ਕਰ ਲੈਂਦਾ ਹੈ, ਅੱਖਾਂ ਦੇ ਦੀਵੇ ਬੁਝਾ ਦਿੰਦਾ ਹੈ, ਜਿੰਦ ਨੂੰ ਲੁੱਟ ਲੈਂਦਾ ਹੈ। ਭਾਵ ਮਨੁੱਖਾ ਸਰੀਰ ਨੂੰ ਖਤਮ ਕਰ ਦਿੰਦਾ ਹੈ, ਮਾਰ ਦਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮਹਿਲ ਮਾੜੀਆਂ ਉਸਾਰਨ ਵਾਲੇ ਸਭ ਕੁਝ ਇੱਥੇ ਛੱਡ ਕੇ ਖਾਲੀ ਹੱਥ ਸੰਸਾਰ ਤੋਂ ਤੁਰ ਜਾਂਦੇ ਹਨ। ਪਰਮੇਸ਼ਰ ਦੇ ਨਾਮ ਦਾ ਸਿਮਰਨ ਹੀ ਮਨੁੱਖ ਦੇ ਨਾਲ ਜਾਂਦਾ ਹੈ। ਮੌਤ ਦਾ ਪਤਾ ਨਹੀਂ ਕਦੋਂ ਆ ਜਾਵੇ, ਬੰਦਗੀ ਕਰਨੀ ਚਾਹੀਦੀ ਹੈ। ਪਿਆਰੇ ਵਿਦਿਆਰਥੀਓ, ਤੁਹਾਡੇ ਮਾਤਾ ਪਿਤਾ ਹੀ ਤੁਹਾਡੇ ਸਭ ਤੋਂ ਚੰਗੇ ਦੋਸਤ ਹਨ। ਬਾਕੀ ਦੋਸਤ ਤੁਹਾਡੇ ਨਾਲ ਕਦੇ ਵੀ ਧੋਖਾ ਕਰ ਸਕਦੇ ਹਨ, ਪਰ ਤੁਹਾਡੇ ਮਾਤਾ ਪਿਤਾ ਕਦੇ ਵੀ ਧੋਖਾ ਨਹੀਂ ਕਰਨਗੇ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।